ਜਿਹੜੇ ਆਖਦੇ ਸੀ ਮੋਗਾ ਚਾਹ ਜੋਗਾ ਆ, ਉਹੀ ਮੋਗੇ ਵਾਲੇ ਅੱਤ ਕਰਵਾਉਣਗੇ। ਹਾਂਜੀ, ਅੱਤ ਵਾਕਈ ਕਰਵਾਈ ਆ ਜੀ ਮੋਗੇ ਜ਼ਿਲ੍ਹੇ ਦੇ ਪਿੰਡ ਰਣਸੀਕੇ ਕਲਾਂ ਨੇ। ਤੇ ਅੱਜ ਆਪਾਂ ਖੜੇ ਆਂ ਜੀ ਪਿੰਡ ਰਣਸੀਕੇ ਕਲਾਂ ਦੇ ਵਿੱਚ, ਤੇ ਅੱਜ ਤੁਹਾਨੂੰ ਇਸ ਪਿੰਡ ਦੀ ਵੀਡੀਓ ਦਿਖਾਵਾਂਗੇ ਆਪਾਂ। ਤੁਸੀਂ ਵੀਡੀਓ ਜੀ, ਇਸ ਪਿੰਡ ਦੀ ਪਾਰਕ ਜਸਵੀਰ ਸਿੰਘ ਜੀ ਦੇ ਨਾਮ ਤੇ ਬਣੀ ਹੋਈ ਹੈ ਜੀ। ਇਹ ਪਾਰਕ ਜਸਵੀਰ ਸਿੰਘ ਘੋਨੀ ਪਾਰਕ ਰਣਸੀਕੇ ਕਲਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਈ ਹੈ। ਇਸ ਪਿੰਡ ਦੀ ਇਹ ਪਹਿਲੀ ਪਾਰਕ ਆ ਤੇ ਵੈਸੇ ਹੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਵਾ। ਤੁਸੀਂ ਦੇਖੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਇੱਕ ਲਾਇਬ੍ਰੇਰੀ ਇਸ ਪਿੰਡ ਨੇ ਤਿਆਰ ਕੀਤੀ ਹੈ। ਤੇ ਚਲੋ ਹੁਣ ਆਹ ਵਾ ਜੀ ਉਹ ਪ੍ਰੋਜੈਕਟ ਜਿਹੜੀ ਮੈਂ ਗੱਲ ਕਰਦਾ ਸੀਗਾ ਕਿ ਇਸ ਪਿੰਡ ਵਾਲੇ ਕੂੜਾ ਸਿੱਟਣ ਦੇ ਵੀ ਪੈਸੇ ਦਿੰਦੇ ਆ। ਉਹ ਸਾਹਮਣੇ ਲਿਖਿਆ ਹੋਇਆ ਵਾ, ਕੂੜਾ ਲਿਆਓ, ਪੈਸੇ ਕਮਾਓ ਤੇ ਇਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ। ਆਹ ਪਿੰਡ ਦਾ ਬੱਸ ਸਟੈਂਡ ਆ ਜੀ। ਜੀ ਬੜੀ ਸੋਹਣੀ ਮੂਰਤੀ ਇੱਕ ਤਿਆਰ ਕੀਤੀ ਹੋਈ ਹੈ ਜਿਹੜੀ ਚੌਂਕ ਦੇ ਵਿੱਚ, ਸਾਡਾ ਪਿੰਡ ਸਾਡੇ ਖੇਤ ਰਣਸੀਕੇ ਕਲਾਂ, ਬਹੁਤ ਵਧੀਆ ਤਿਆਰ ਕੀਤੀ ਹੈ। ਇੱਕ ਪੰਜਾਬੀ ਵਿਰਸਾ ਦਿਖਾਇਆ ਕਿ ਉਹ ਪਾਣੀ ਨੂੰ ਇਸ ਝੀਲ ਤੇ ਦੋ ਤਿੰਨ ਹਿੱਸਿਆਂ ਦੇ ਵਿੱਚ ਵਰਤਿਆ ਵਾ। ਇੱਕ ਸਾਈਡ ਆਪਾਂ ਆਏ ਆ ਜੀ ਪਿੰਡ ਰਣਸੀਕੇ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਹੈ। ਬਹੁਤ ਸੋਹਣਾ ਪਿੰਡ ਬਣਿਆ ਹੋਇਆ, ਬਹੁਤ ਹੀ ਖੂਬਸੂਰਤ ਹੈ। ਤੇ ਜਿਵੇਂ ਆਪਾਂ ਤੁਹਾਨੂੰ ਚੱਕਰ ਪਿੰਡ ਦੀ ਵੀਡੀਓ ਦਿਖਾਈ ਸੀਗੀ ਤੇ ਸੱਕਾਂ ਵਾਲੀ ਪਿੰਡ ਦੀ, ਉਵੇਂ ਹੀ ਇਹ ਪਿੰਡ ਨੇ ਆਪਣੇ ਆਪ ਨੂੰ ਡਿਵੈਲਪਮੈਂਟ ਕੀਤਾ ਹੋਇਆ ਵਾ। ਬਹੁਤ ਸੋਹਣੀਆਂ ਝੀਲਾਂ ਤੇ ਬਹੁਤ ਵਧੀਆ ਪਾਰਕਾਂ ਬਣੀਆਂ ਹੋਈਆਂ, ਬਹੁਤ ਸੋਹਣੇ ਬੱਚਿਆਂ ਦੇ ਝੂਲੇ ਵਗੈਰਾ ਲੱਗੇ ਹੋਏ ਆ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਇਸ ਪਿੰਡ ਦੇ ਵਿੱਚ ਲਾਇਬ੍ਰੇਰੀ ਵੀ ਬਣੀ ਹੋਈ ਹੈ ਤੇ ਉਹਦੇ ਵਿੱਚ ਕਿਤਾਬਾਂ ਵਗੈਰਾ ਪਈਆਂ ਹੋਈਆਂ ਜਿਹੜੀਆਂ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਦੀਆਂ ਤੇ ਵੱਡਿਆਂ ਨੂੰ ਵੀ ਜੋੜਦੀਆਂ ਜਦੋਂ ਵੀ ਇਤਿਹਾਸ ਬਾਰੇ ਪੜ੍ਹਨਗੇ। ਤੇ ਲਾਇਬ੍ਰੇਰੀ ਵਾਲਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ। ਤੇ ਇਸ ਪਿੰਡ ਦੇ ਵਾਸੀਆਂ ਤੇ ਇਹ ਪਿੰਡ ਦੇ ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਸ ਪਿੰਡ ਦੇ ਸਾਰੇ ਕੀਤੇ ਹੋਏ ਕੰਮ, ਝੀਲਾਂ, ਪਾਰਕਾਂ ਤੇ ਰੋਡ ਵਗੈਰਾ ਤੇ ਉਹ ਪਲਾਸਟਿਕ ਵਾਲੀ ਫੈਕਟਰੀ। ਤੇ ਚਲੋ ਜੀ, ਹੁਣ ਆਪਾਂ ਵੱਧਦੇ ਹਾਂ ਵੀਡੀਓ ਵੱਲ, ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।
ਜਿਹੜਾ ਕਿ ਬੋਰਡ ਪਿੰਡ ਦੇ ਐਂਟਰ ਕਰਦੇ ਸਮੇਂ, ਪੇਂਡੂ ਵਿਕਾਸ ਦਾ ਸਿਰਨਾਵਾਂ ਰਣਸੀਕੇ ਕਲਾਂ। ਆਹ ਵਾ ਜੀ ਇਸ ਪਿੰਡ ਦੀ ਪਾਰਕ ਜਸਵੀਰ ਸਿੰਘ ਜੀ ਦੇ ਨਾਮ ਤੇ ਬਣੀ ਹੋਈ ਹੈ ਜੀ। ਇਹ ਪਾਰਕ ਜਸਵੀਰ ਸਿੰਘ ਘੋਨੀ ਪਾਰਕ ਰਣਸੀਕੇ ਕਲਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਈ ਹੈ। ਇਸ ਪਿੰਡ ਦੀ ਇਹ ਪਹਿਲੀ ਪਾਰਕ ਆ ਤੇ ਹੋਰ ਵੀ ਇਸ ਪਿੰਡ ਨੇ ਪਾਣੀ ਦੀ ਵਿਵਸਥਾ ਚੰਗੀ ਕੀਤੀ ਹੋਈ ਆ, ਆਪਾਂ ਉੱਥੇ ਵੀ ਜਾਣਾ। ਤੁਸੀਂ ਵੀਡੀਓ ਨੂੰ ਬਸ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਸ ਪਾਰਕ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਲਾਇਬ੍ਰੇਰੀ ਬਣੀ ਹੋਈ ਆ, ਉੱਥੇ ਵੀ ਆਪਾਂ ਲੈ ਕੇ ਚੱਲਦੇ ਆ ਤੇ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਇਹ ਪਾਰਕ ਕਿਹੋ ਜਿਹੀ ਬਣਾਈ ਹੋਈ ਹੈ ਇਸ ਪਿੰਡ ਦੇ ਵਾਸੀਆਂ ਨੇ ਤੇ ਇਸ ਪਿੰਡ ਦੇ ਸਰਪੰਚ ਨੇ। ਤੇ ਨਾਲ ਇੱਧਰ ਇੱਕ ਕੂੜਾ ਸਿੱਟਣ ਵਾਸਤੇ ਇਹਨਾਂ ਨੇ ਜੁਗਾੜ ਬਣਾਇਆ ਹੋਇਆ ਵਾ, ਪ੍ਰੋਜੈਕਟ, ਕਿ ਕੂੜਾ ਸੁੱਟੋ ਤੇ ਪੈਸੇ ਕਮਾਓ, ਕਿ ਆਪਣੇ ਪਿੰਡ ਦਾ ਜਿਹੜਾ ਕੂੜਾ ਵਾ ਸਾਰਾ ਉੱਥੇ ਸਿੱਟਦੇ ਆ ਤੇ ਉਹਨਾਂ ਨੂੰ ਉਲਟੀ ਇਹ ਪੈਸੇ ਦਿੰਦੇ ਆ, ਤੇ ਉਹ ਵੀ ਆਪਾਂ ਤੁਹਾਨੂੰ ਦੱਸਦੇ ਆ ਇਸ ਪਿੰਡ ਦੇ ਵਿੱਚ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਆ ਇਸ ਪਾਰਕ ਦੇ ਤੇ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਇਹ ਪਾਰਕ ਕਿਹੋ ਜਿਹੀ ਲੱਗਦੀ ਹੈ।
ਤੇ ਅੰਦਰੋਂ ਇਹ ਪਾਰਕ ਕੁਛ ਇਸ ਤਰ੍ਹਾਂ ਦੀ ਦਿਖਦੀ ਆ। ਆਹ ਗੇਟ ਆ, ਗੇਟ ਤੋਂ ਅੰਦਰ ਵੜਦਿਆਂ ਸਾਰ ਹੀ ਕੁਛ ਇਸ ਤਰ੍ਹਾਂ ਦਾ ਦਿਖਦਾ। ਤੇ ਅੱਗੇ ਆ ਬੱਚਿਆਂ ਦੇ ਝੂਲੇ ਵਗੈਰਾ ਲੱਗੇ ਆ, ਆਹ ਪੇੜ ਪੌਦੇ ਲੱਗੇ ਸੋਹਣੇ ਜਿਹੇ। ਤੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਲਾਇਬ੍ਰੇਰੀ ਆ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜਾ ਕਿ ਬਹੁਤ ਸੋਹਣਾ ਇਸ ਪਿੰਡ ਨੇ ਕੰਮ ਕੀਤਾ ਕਿ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਪਤਾ ਲੱਗੇ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਪਤਾ ਲੱਗੇ, ਤਾਂ ਕਰਕੇ ਇੱਥੇ ਇੱਕ ਲਾਇਬ੍ਰੇਰੀ ਬਣਾਈ ਹੋਈ ਹੈ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਉਹ ਵੀ ਅੱਗੇ ਆਪਾਂ। ਆਹ ਖੂਬਸੂਰਤੀ ਚੈੱਕ ਕਰੋ ਜੀ ਤੁਸੀਂ ਪਿੰਡ ਦੀ। ਦੇਖੋ, ਇਸ ਤਰੀਕੇ ਨਾਲ ਇਹਨਾਂ ਨੇ ਪੇੜ ਪੌਦੇ ਲਾਏ ਹੋਏ ਆ ਪਿੰਡ ਦੇ। ਆਹ ਸਾਹਮਣੇ ਬੱਚਿਆਂ ਦੇ ਝੂਲੇ ਲੱਗੇ ਹੋਏ ਆ ਜੀ। ਹਾਂਜੀ, ਉਹ ਸਾਹਮਣੇ ਆ ਜੀ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਰਣਸੀਕੇ ਕਲਾਂ, ਤੇ ਆਹ ਬੱਚਿਆਂ ਦੇ ਝੂਲੇ ਲੱਗੇ ਹੋਏ ਆ। ਇਹ ਉਹੀ ਪਾਰਕ ਆ ਜਿਹਦਾ ਮੈਂ ਤੁਹਾਨੂੰ ਪਹਿਲਾਂ ਅੱਗੇ ਦਿਖਾਈ ਆ, ਤੇ ਹੁਣ ਆਹ ਪਾਰਕ ਹੈ। ਆ ਬੱਚਿਆਂ ਦੇ ਬਹੁਤ ਹੀ ਸੋਹਣੇ ਝੂਲੇ ਲੱਗੇ ਹੋਏ ਆ ਇਹਨਾਂ ਦੇ ਖੇਡਣ ਵਾਸਤੇ, ਤੇ ਨਾਲ ਆ ਰਸਤਾ ਵਾ ਜਾ ਰਿਹਾ, ਇਹ ਸਿੱਧਾ ਲਾਇਬ੍ਰੇਰੀ ਨੂੰ ਰਸਤਾ ਜਾ ਰਿਹਾ ਵਾ। ਤੇ ਹੋਰ ਬੜਾ ਸੋਹਣਾ ਇੱਥੇ ਪੱਥਰ ਵਗੈਰਾ ਯੂਜ਼ ਕੀਤਾ ਗਿਆ, ਅੰਡਰਲੌਕ ਟਾਈਲ ਲੱਗੀ ਹੋਈ ਆ ਸਾਈਡਾਂ ਤੇ, ਉੱਧਰ ਵੀ ਰਸਤਾ, ਇੱਧਰ ਵੀ ਰਸਤਾ, ਉਹ ਪਰਲੀ ਸਾਈਡ ਵੀ ਰਸਤਾ, ਤਾਂ ਕਿ ਉਹ ਗੇੜੇ ਕੱਢੇ ਜਾ ਸਕਣ। ਇਸ ਤਰ੍ਹਾਂ ਰਾਤ ਨੂੰ ਰੋਟੀ ਪਾਣੀ ਖਾ ਕੇ ਪਿੰਡ ਵਾਸਤੇ ਸੋਚਿਆ ਹੋਇਆ ਪਿੰਡ ਵਾਸੀਆਂ ਨੇ ਆਪਣੇ ਵਾਸਤੇ, ਤਾਂ ਕਿ ਇੱਥੇ ਗੇੜੇ ਵਗੈਰਾ ਕੱਢੇ ਜਾ ਸਕਣ, ਤਾਂ ਕਿ ਸੈਰ ਵਗੈਰਾ ਕੀਤੀ ਜਾ ਸਕੇ। ਤੇ ਉਹ ਸਾਹਮਣੇ ਲਾਇਬ੍ਰੇਰੀ ਆ, ਉਹਦੇ ਵਿੱਚ ਬਹੁਤ ਸਾਰੀਆਂ ਬੁੱਕਸ ਪਈਆਂ ਹੋਈਆਂ ਵਾ, ਜਿਹੜੀਆਂ ਕਿ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਦੀਆਂ ਵਾ। ਸਿਆਣਿਆਂ ਨੂੰ ਇਤਿਹਾਸ ਬਾਰੇ ਪਤਾ ਚੱਲਦਾ, ਬੱਚਿਆਂ ਨੂੰ ਵੀ ਪਤਾ ਚੱਲਦਾ। ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਲਾਇਬ੍ਰੇਰੀ ਆ, ਜਿਹੜੀ ਇਸ ਪਿੰਡ ਨੇ ਬਣਾਈ ਆ। ਇਹ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਆ। ਤੁਹਾਨੂੰ ਮੁਕਤਸਰ ਸਾਹਿਬ ਜੀ ਦਾ ਪਿੰਡ ਦਿਖਾਇਆ ਸੀਗਾ, ਸੌਰੀ, ਤੁਹਾਨੂੰ ਆਪਾਂ ਸੱਕਾਂ ਵਾਲੀ ਪਿੰਡ ਦਿਖਾਇਆ ਸੀਗਾ ਜ਼ਿਲ੍ਹਾ ਮੁਕਤਸਰ ਸਾਹਿਬ ਜੀ ਦਾ, ਤੁਹਾਨੂੰ ਚੱਕਰ ਪਿੰਡ ਦਿਖਾਇਆ ਸੀ ਆਪਾਂ ਜ਼ਿਲ੍ਹੇ ਲੁਧਿਆਣੇ ਦਾ, ਤੇ ਇਹ ਜ਼ਿਲ੍ਹੇ ਮੋਗੇ ਦਾ ਪਿੰਡ ਆ ਜਿੱਥੇ ਇੱਕ ਲਾਇਬ੍ਰੇਰੀ ਵੀ ਬਣੀ ਹੋਈ ਆ। ਉੱਥੇ ਲਾਇਬ੍ਰੇਰੀਆਂ ਵਗੈਰਾ ਨਹੀਂ ਬਣੀਆਂ ਸੀਗੀਆਂ, ਹੋ ਸਕਦਾ ਮੈਨੂੰ ਮਿਸਟੇਕ ਹੋਵੇ, ਪਰ ਇਸ ਪਿੰਡ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਇੱਕ ਲਾਇਬ੍ਰੇਰੀ ਤਿਆਰ ਕੀਤੀ ਆ। ਇਹਦੇ ਵਿੱਚ ਬਹੁਤ ਸਾਰੀਆਂ ਕਾਪੀਆਂ ਤੇ ਬੁੱਕਸ ਆ ਜਿਹੜੀਆਂ ਕਿ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਦੀਆਂ ਵਾ। ਤੇ ਆਹ ਝੂਲੇ ਆ ਨਾਲ, ਬਹੁਤ ਸੋਹਣਾ ਹੋਰ ਵੀ ਡਿਵੈਲਪਮੈਂਟ ਕੀਤਾ ਹੋਇਆ। ਤੇ ਆਪਾਂ ਤੁਹਾਨੂੰ ਦੂਜੀਆਂ ਪਾਰਕਾਂ ਦੇ ਵਿੱਚ ਵੀ ਲੈ ਕੇ ਚੱਲਦੇ ਆਂ, ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਜੀ।
ਤੇ ਲਾਇਬ੍ਰੇਰੀ ਨੂੰ ਲੌਕ ਲੱਗਾ ਹੋਇਆ ਜੀ, ਤੇ ਪਤਾ ਕੀਤਾ, ਕਹਿੰਦੇ ਉਹ ਸਰਪੰਚ ਸਾਹਿਬ ਕੋਲ ਇਹਨਾਂ ਦੀ ਚਾਬੀ ਆ ਤੇ ਉਹ ਕਿਤੇ ਗਏ ਹੋਏ ਨੇ, ਪਿੰਡ ਦੇ ਵਿੱਚ ਨਹੀਂ ਗੇ। ਅੱਜ ਸੰਡੇ ਦਾ ਦਿਨ ਆ, ਮੈਂ ਵੀਡੀਓ ਜਦੋਂ ਬਣਾਉਣ ਆਇਆ ਤੇ ਉਹ ਕਿਤੇ ਕੰਮ ਗਏ ਹੋਏ ਆ। ਨਹੀਂ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਉਂਦੇ ਲਾਇਬ੍ਰੇਰੀ। ਅੰਦਰ ਬਹੁਤ ਸਾਰੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਬੁੱਕਸ ਪਈਆਂ ਵਾ, ਕਿਤਾਬਾਂ ਪਈਆਂ ਵਾ, ਤਾਂ ਕਿ ਜਿਹੜੀਆਂ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਚੱਲੇ, ਇਤਿਹਾਸ ਦੀ ਨੌਲੇਜ ਹੋਵੇ। ਤੇ ਵੈਸੇ ਹੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਵਾ। ਤੁਸੀਂ ਦੇਖੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਮ ਤੇ ਇੱਕ ਲਾਇਬ੍ਰੇਰੀ ਇਸ ਪਿੰਡ ਨੇ ਤਿਆਰ ਕੀਤੀ ਹੈ। ਤੇ ਚਲੋ ਹੁਣ ਆਪਾਂ ਤੁਹਾਨੂੰ ਹੋਰ ਵੀ ਇਸ ਪਿੰਡ ਦੀਆਂ ਚੀਜ਼ਾਂ ਦਿਖਾਉਂਦੇ ਆ, ਜਿਹੜੀਆਂ ਇਸ ਪਿੰਡ ਨੇ ਹੋਰ ਵੀ ਬਹੁਤ ਸੋਹਣੀਆਂ ਬਣਾਈਆਂ ਵਾ। ਰੋਡ ਵਗੈਰਾ ਆਪਾਂ ਚੈੱਕ ਕਰਦੇ ਆ ਇਸ ਪਿੰਡ ਦੇ ਵੀ ਉਹ ਕਿਹੋ ਜਿਹੇ ਬਣਾਏ ਹੋਏ ਆ। ਚਲੋ ਚੱਲਦੇ ਆਂ ਜੀ। ਤੇ ਆਹ ਪਿੰਡ ਵਾਲਿਆਂ ਨੇ ਇੱਥੇ ਰੋਡ ਦੇ ਕਿਨਾਰੇ ਤੇ ਚੱਕਰ ਜਿਹੇ ਬਣਾਏ ਆ, ਗੋਲ ਘਤਾਰੇ ਇੱਕ ਗਮਲੇ ਜੇ, ਤੇ ਇਹਨਾਂ ਦੇ ਵਿੱਚ ਬੂਟੇ ਲਾਏ ਹੋਏ ਆ, ਜਿਹੜੇ ਕਿ ਆਵੇ ਵਿੱਚ ਬੂਟੇ ਲੱਗੇ ਹੋਏ ਆ। ਕੁਛ ਕੁ ਬੂਟੇ ਸੁੱਕ ਗਏ, ਖਜੂਰ ਦੇ ਬੂਟੇ ਲੱਗੇ ਹੋਏ ਆ, ਉਹ ਪਿੱਛੇ ਵੀ ਲੱਗੇ ਹੋਏ ਆ। ਤੇ ਇਹਨਾਂ ਦੇ ਵਿੱਚ ਬੂਟੇ ਲਾਏ ਆ ਪਿੰਡ ਵਾਲਿਆਂ ਨੇ। ਇਹ ਰੋਡ ਦੇ ਪੂਰੇ ਪਿੰਡ ਦੇ ਵਿੱਚ ਹੀ ਬਣੇ ਹੋਏ ਆ ਇਸ ਤਰ੍ਹਾਂ ਦੇ ਚੱਕਰ ਜੇ ਆਵੇ ਬਣੇ ਹੋਏ ਆ ਚੌਂਕ ਦੇ ਵਿੱਚ, ਅੱਗੇ ਵੀ ਬਣੇ ਹੋਏ ਆ ਜਿਸ ਸਾਈਡ ਤੋਂ ਮੈਂ ਆਇਆ ਵਾਂ। ਤੇ ਐਦਾਂ ਦੇ ਇਹਨਾਂ ਨੇ ਚੱਕਰ ਜੇ ਬਣਾ ਕੇ ਸੀਮੈਂਟ ਦੇ ਨਾਲ ਪੱਕੀ ਚਿਣਾਈ ਕਰਕੇ ਵਿੱਚ ਬੂਟੇ ਲਾਏ ਹੋਏ ਆ। ਬਹੁਤ ਵਧੀਆ ਗੱਲ ਆ ਇਹ ਵੀ ਪਿੰਡ ਵਾਲਿਆਂ ਦੀ। ਤੇ ਉਹ ਸਾਹਮਣੇ ਇੱਕ ਬਲਦ ਵਗੈਰਾ ਤੇ ਇੱਕ ਕਿਸਾਨ ਦੇਖਿਆ ਹਲ ਵਾਹੁੰਦਾ, ਉਹ ਵੀ ਦੇਖਦੇ ਆ ਆਪਾਂ। ਆਹ ਵਾ ਜੀ ਬੜੀ ਸੋਹਣੀ ਮੂਰਤੀ ਇੱਕ ਤਿਆਰ ਕੀਤੀ ਹੋਈ ਹੈ ਜਿਹੜੀ ਚੌਂਕ ਦੇ ਵਿੱਚ, ਸਾਡਾ ਪਿੰਡ ਸਾਡੇ ਖੇਤ ਰਣਸੀਕੇ ਕਲਾਂ। ਬਹੁਤ ਵਧੀਆ ਤਿਆਰ ਕੀਤੀ ਹੈ। ਇੱਕ ਪੰਜਾਬੀ ਵਿਰਸਾ ਦਿਖਾਇਆ ਕਿ ਉਹ ਪੰਜਾਬੀ ਲਿਬਾਸ ਦੇ ਵਿੱਚ ਇੱਕ ਖੜੀ ਹੋਈ ਹੈ ਕੁੜੀ ਤੇ ਇੱਧਰ ਇੱਕ ਕਿਸਾਨ ਦਿਖਾਇਆ ਹੋਇਆ ਵਾ ਜਿਹੜਾ ਕਿ ਪੁਰਾਣੇ ਟਾਈਮਾਂ ਦੇ ਵਿੱਚ ਬਲਦ ਤੇ ਹਲ ਚਲਾਉਂਦੇ ਹੋਏ ਸੀਗੇ। ਤੇ ਸਾਹਮਣੇ ਵੀ ਤੁਹਾਨੂੰ ਇੱਕ ਮੂਰਤੀ ਦਿਖਾਈ ਆ ਭੰਗੜਾ ਪਾਉਂਦੇ ਦੀ, ਨੌਜਵਾਨ ਦੀ। ਤੇ ਇਸ ਤਰ੍ਹਾਂ ਦਾ ਇਸ ਪਿੰਡ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਵਾ। ਆਹ ਵਾ ਜੀ ਉਹ ਪ੍ਰੋਜੈਕਟ ਜਿਹੜੀ ਮੈਂ ਗੱਲ ਕਰਦਾ ਸੀਗਾ ਕਿ ਇਸ ਪਿੰਡ ਵਾਲੇ ਕੂੜਾ ਸਿੱਟਣ ਦੇ ਵੀ ਪੈਸੇ ਦਿੰਦੇ ਆ। ਉਹ ਸਾਹਮਣੇ ਲਿਖਿਆ ਹੋਇਆ ਵਾ, ਕੂੜਾ ਲਿਆਓ, ਪੈਸੇ ਕਮਾਓ ਤੇ ਇਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ, ਗ੍ਰਾਮ ਪੰਚਾਇਤ ਰਣਸੀਕੇ ਕਲਾਂ ਮੋਗਾ। ਤੇ ਇਹ ਹੈ ਜੀ ਉਹ ਪ੍ਰੋਜੈਕਟ, ਤੇ ਇਹਨੂੰ ਲੌਕ ਲੱਗਾ ਹੋਇਆ ਵਾ ਤੇ ਆ ਦਫ਼ਤਰ ਕੂੜਾ ਘਰ ਰਣਸੀਕੇ ਕਲਾਂ। ਤੇ ਅੰਦਰ ਇਹਨਾਂ ਨੇ ਕਾਫੀ ਸਾਰੇ ਉਹ ਬਣਾਏ ਹੋਏ ਆ ਜੁਗਾੜ, ਜਿਹਦੇ ਵਿੱਚ ਅਲੱਗ-ਅਲੱਗ ਕੂੜਾ ਸਿੱਟਿਆ ਜਾਂਦਾ, ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ, ਗੋਹਾ ਕੂੜਾ ਅਲੱਗ, ਬੱਚਿਆਂ ਦੇ ਡੈਪਰ ਤੱਕ ਵੀ ਇਹਦੇ ਵਿੱਚ ਇੱਥੇ ਪਿੰਡ ਵਾਲੇ ਸਿੱਟ ਜਾਂਦੇ ਆ। ਇਹਦਾ ਟਾਈਮ ਆ ਸਵੇਰੇ ਸ਼ਾਮ ਦਾ, ਤੇ ਮੈਂ ਲੇਟ ਹੋ ਗਿਆ ਸੀਗਾ, ਨਹੀਂ ਮੈਂ ਤੁਹਾਨੂੰ ਅੰਦਰੋਂ ਵੀ ਖੁੱਲਾ ਦਿਖਾਉਂਦਾ, ਤੇ ਨਹੀਂ ਤਾਂ ਮੈਂ ਦੇਖਦਾ ਵਾਂ ਦੀਵਾਰ ਟੱਪ ਕੇ ਤੁਹਾਨੂੰ ਦਿਖਾ ਦੇਵਾਂ। ਤੇ ਬਹੁਤ ਵਧੀਆ, ਸਭ ਤੋਂ ਵਧੀਆ ਕੰਮ ਲੱਗਿਆ ਮੈਨੂੰ ਜਿਹੜਾ ਇਹ ਪਿੰਡ ਵਾਲਿਆਂ ਦਾ ਵਾ। ਤੇ ਆਹ ਅੰਦਰ ਦਾ ਸਿਸਟਮ ਹੈ, ਆਹ ਲਿਖਿਆ ਹੋਇਆ ਦਫ਼ਤਰ ਕੂੜਾ ਘਰ ਰਣਸੀਕੇ ਕਲਾਂ। ਤੇ ਆਹ ਕੂੜਾ ਸਿੱਟਣ ਦਾ ਜੁਗਾੜ ਆ ਜਿਹੜੇ ਇਹਨਾਂ ਨੇ ਇੱਕ ਅਲੱਗ-ਅਲੱਗ ਕਮਰੇ ਜਿਹੇ ਤਿਆਰ ਕੀਤੇ ਆ ਵੀ ਜਿਹਦੇ ਚ ਅਲੱਗ-ਅਲੱਗ ਟਾਈਪ ਦਾ ਕੂੜਾ ਸਿੱਟਿਆ ਜਾਂਦਾ ਵਾ। ਤੇ ਚਲੋ ਉਹ ਵੀ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਣਾ ਵਾ। ਇਹ ਚੀਜ਼ ਦੇਖਣੀ ਬਹੁਤ ਜ਼ਰੂਰੀ ਆ ਤਾਂ ਕਿ ਹੋਰ ਪਿੰਡ ਵੀ ਇਹ ਪਿੰਡ ਤੋਂ ਦੇਖ ਕੇ ਜਿਹੜੀ ਸਿੱਖਿਆ ਲੈ ਸਕਣ ਵੀ ਸਾਨੂੰ ਵੀ ਐਂ ਕਰਨਾ ਚਾਹੀਦਾ ਵਾ। ਆਹ ਦੇਖੋ ਜੀ ਅੰਦਰ ਦਾ ਸਾਰਾ ਸਿਸਟਮ ਤੁਸੀਂ, ਇਸ ਤਰ੍ਹਾਂ ਦੇ ਇਹਨਾਂ ਨੇ ਬਣਾਇਆ ਹੋਇਆ ਵਾ ਜੁਗਾੜ, ਜਿਹੜਾ ਕਿ ਅਲੱਗ-ਅਲੱਗ ਬਣੇ ਹੋਏ ਆ, ਕਮਰੇ ਜਿਹੇ ਬਣੇ ਹੋਏ ਆ। ਇਹਨਾਂ ਸਾਰਿਆਂ 'ਚ ਅਲੱਗ-ਅਲੱਗ ਟਾਈਪ ਦਾ ਕੂੜਾ ਹੁੰਦਾ ਵਾ ਜਿਹੜਾ, ਤੇ ਇਹਨੂੰ ਜਿਹੜਾ ਕਿ ਇਹ ਖਾਲੀ ਕਰਦੇ ਰਹਿੰਦੇ ਆ ਤੇ ਅੱਗੇ ਕਚਰਾ ਫੈਕਟਰੀ ਨੂੰ ਇਹ ਵੇਚ ਦਿੰਦੇ ਆ। ਇਸ ਪਿੰਡ ਦੇ ਇੱਕ ਬਾਬਾ ਜੀ ਨੇ ਸਾਨੂੰ ਦੱਸਿਆ ਵਾ। ਤੇ ਜਿਹੜੀ ਚੀਜ਼ ਯੂਜ਼ ਕਰਨ ਵਾਲੀ ਹੁੰਦੀ ਆ ਉਹਨੂੰ ਰੇਹ ਵਗੈਰਾ ਤਿਆਰ ਕੀਤੀ ਜਾਂਦੀ ਆ ਜਿਹੜੀ ਖੇਤਾਂ ਦੀ। ਆਹ ਦੇਖੋ ਇਹਦੇ ਇੱਕ ਵਿੱਚ ਪਿਆ ਹੋਇਆ ਇਸ ਤਰ੍ਹਾਂ ਦਾ ਕੂੜਾ, ਲਿਫਾਫੇ ਵਗੈਰਾ, ਪਲਾਸਟਿਕ ਦੀਆਂ ਬੋਤਲਾਂ ਵਗੈਰਾ। ਤੇ ਦੂਸਰੇ 'ਚ ਵੀ ਚੱਲਦੇ ਹਾਂ, ਸਾਹਮਣੇ ਗੋਹਾ ਪਿਆ ਹੋਇਆ ਵਾ। ਇਹਦੇ ਵਿੱਚ ਪਏ ਹੋਏ ਆ ਜੀ ਆ ਜੁੱਤੀਆਂ ਜੋੜੇ। ਆਹ ਦੇਖੋ ਟੁੱਟੀਆਂ ਚੱਪਲਾਂ, ਟੁੱਟੇ ਬੂਟ ਵਗੈਰਾ ਜਿਹੜੇ ਹੁੰਦੇ ਆ ਉਹ ਪਏ ਹੋਏ ਆ ਇਹਦੇ ਵਿੱਚ। ਇੱਧਰਲੀ ਸਾਈਡ ਵਗੈਰਾ ਤੇ ਪਾਥੀਆਂ ਰੱਖੀ ਬੈਠੇ ਆ ਤੇ ਇਹਦੇ ਵਿੱਚ ਅਲੱਗ ਟਾਈਪ ਦਾ ਕੂੜਾ ਪਿਆ ਹੋਇਆ ਵਾ। ਦੇਖੋ ਤੁਸੀਂ ਇਹਦੇ ਵਿੱਚ ਕੱਚ ਦਾ ਸਮਾਨ ਵਗੈਰਾ ਪਿਆ ਹੋਇਆ ਵਾ ਥੋੜਾ ਹੋਵੇ, ਜਿਵੇਂ ਕੱਚ ਦੇ ਗਲਾਸ ਵਗੈਰਾ ਪਏ ਹੋਏ ਆ। ਤੇ ਇੱਧਰਲੀ ਸਾਈਡ ਉਹ ਸਵਾਹ ਵਗੈਰਾ ਜਿਹੜੀ ਹੁੰਦੀ ਚੁੱਲ੍ਹਿਆਂ ਦੀ, ਸਬਜ਼ੀਆਂ ਦੇ ਛਿਲਕੇ, ਮੂਲੀ ਦੇ ਪੱਤੇ ਵਗੈਰਾ ਇਹ ਪਏ ਹੋਏ ਆ। ਇਸ ਤਰ੍ਹਾਂ ਦੇ ਇਹ ਬਣੇ ਹੋਏ ਆ ਸਾਂਚੇ ਜਿਹੇ। ਤੇ ਆਹ ਹੈਗਾ ਜੀ ਗੋਹਾ, ਗੋਹਾ ਕੂੜਾ, ਸਵਾਹ, ਪੱਤੇ ਵਗੈਰਾ ਜਿਹੜੇ ਪਏ ਹੋਏ ਆ ਪੇੜ ਪੌਦਿਆਂ ਦੇ। ਇਸ ਤਰ੍ਹਾਂ ਦਾ ਇਹ ਸਿਸਟਮ ਬਣਿਆ ਹੋਇਆ ਵਾ ਇੱਕ ਸਾਈਡ ਦੇ ਥੱਲੇ। ਇਸ ਸਾਈਡ ਵੀ ਆ ਗੋਹਾ ਵਗੈਰਾ ਪਿਆ ਹੋਇਆ ਵਾ। ਤੇ ਜਿਹੜੀ ਚੀਜ਼ ਯੂਜ਼ ਕਰਨ ਵਾਲੀ ਹੁੰਦੀ ਆ ਉਹਨੂੰ ਕਰ ਲੈਂਦੇ ਇੱਥੇ ਆ ਪਾਥੀਆਂ ਵਗੈਰਾ। ਕੁਛ ਗੋਹਾ ਜਿਹੜਾ ਚੰਗਾ ਹੁੰਦਾ ਉਹਦੀਆਂ ਪਾਥੀਆਂ ਵਗੈਰਾ ਇੱਥੇ ਤਿਆਰ ਕਰ ਲੈਂਦੇ ਆ। ਤੇ ਇਸ ਸਾਈਡ ਆ ਖੂਹ ਜਿਹਾ ਬਣਿਆ ਹੋਇਆ ਵਾ। ਤੇ ਇੱਥੇ ਕਹਿੰਦੇ ਆ ਬੱਚਿਆਂ ਦੇ ਡੈਪਰ ਵਗੈਰਾ ਅੱਗ ਲਾ ਕੇ ਨਾ ਆਹੀ ਪਾਥੀਆਂ ਜਿਹੜੀਆਂ ਤਿਆਰ ਕਰਦੇ ਆ। ਇਸ ਜਗ੍ਹਾ ਤੇ ਇਹ ਡੈਪਰ ਵਗੈਰਾ ਜਿਹੜੇ ਆ ਉਹਨਾਂ ਨੂੰ ਅੱਗ ਲਾ ਦਿੰਦੇ ਆ, ਉਹਨਾਂ ਨੂੰ ਇੱਥੇ ਖਤਮ ਕਰ ਦਿੰਦੇ ਆ। ਆਹ ਡੈਪਰ ਪੈ ਵੀ ਹੋਇਆ, ਇੱਕ ਡੈਪਰ ਪਿਆ ਹੋਇਆ ਤੁਹਾਨੂੰ ਆਪੇ ਦਿਖਦਾ ਹੋਵੇ ਜੀ ਸ਼ਾਇਦ ਪਿਆ ਹੋਇਆ ਵਾ। ਤੇ ਇੱਥੇ ਇਹ ਡੈਪਰ ਵਗੈਰਾ ਜਿਹੜੇ ਬੱਚਿਆਂ ਦੇ ਆਹ ਜਾਲੀ ਜੀ ਤੇ ਆਹ ਜਾਲੀ ਤੇ ਰੱਖ ਕੇ ਇਹਨਾਂ ਨੂੰ ਅੱਗ ਲਾ ਕੇ ਇੱਥੇ ਸਾੜ ਦਿੰਦੇ ਆ। ਤੇ ਬੰਦੇ ਰੱਖੇ ਹੋਏ ਆ ਇੱਥੇ, ਤੇ ਉਹ ਬੰਦੇ ਜਿਹੜੀਆਂ ਇੱਥੇ ਪਾਰਕ ਹੈ ਤੇ ਆਹ ਕੂੜਾ ਸਿੱਟਣ ਵਾਲੀ ਆ ਇੱਥੇ ਜੋ ਇਹਦੀ ਜ਼ਿੰਮੇਵਾਰੀ ਆ। ਤੇ ਦੋ ਹੋਰ ਆ, ਇੱਕ ਝੀਲਾਂ ਜਿਹੀਆਂ ਬਣੀਆਂ ਹੋਈਆਂ ਉਸ ਸਾਈਡ ਵੀ ਦੇਖਦੇ ਆ। ਤੇ ਇਹ ਸੀਗਾ ਜੀ ਸਭ ਤੋਂ ਵਧੀਆ ਇੱਥੋਂ ਦਾ ਜਿਹੜਾ ਪਿੰਡ ਦਾ ਮੈਨੂੰ ਕੰਮ ਲੱਗਿਆ ਵੀ ਜਿਹੜਾ ਬਾਹਰ ਕੂੜਾ ਕਰਕਟ ਨਾ ਸਿੱਟੋ। ਇਸ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਸਰਪੰਚ ਸਾਹਿਬ ਤੇ ਪਿੰਡ ਦੇ ਲੋਕਾਂ ਨੇ ਜਿਹੜਾ ਕਿ ਇੱਥੇ ਬਣਾਇਆ ਹੋਇਆ ਸਿਸਟਮ ਹੈ, ਬਹੁਤ ਵਧੀਆ ਲੱਗਿਆ ਮੈਨੂੰ।
ਹੁਣ ਆ ਚੁੱਕੇ ਹਾਂ ਜੀ ਆਪਾਂ ਝੀਲ ਤੇ, ਰਣਸੀਕੇ ਕਲਾਂ ਪਿੰਡ ਦੀ ਝੀਲ ਤੇ। ਉੱਥੇ ਪਾਰਕ ਸੀ, ਇਹ ਝੀਲ ਹੈ ਤੇ ਉਹੀ ਸਿਸਟਮ ਕੀਤਾ ਹੋਇਆ ਜੀ ਚੱਕਰ ਪਿੰਡ ਦੀ ਤਰ੍ਹਾਂ ਇਹਨਾਂ ਨੇ। ਇੱਕ ਪਾਣੀ ਨੂੰ ਇਸ ਝੀਲ ਤੇ ਦੋ ਤਿੰਨ ਹਿੱਸਿਆਂ ਦੇ ਵਿੱਚ ਵਰਤਿਆ ਵਾ। ਇੱਕ ਸਾਈਡ ਜਗ੍ਹਾ ਪਿੰਡ ਦਾ ਗੰਦਾ ਪਾਣੀ ਆਊਗਾ, ਫਿਰ ਉਸ ਨੂੰ ਸਾਫ਼ ਕਰਕੇ ਇਸ ਸਾਈਡ ਪਾਇਆ ਜਾਊਗਾ, ਉਦੋਂ ਹੋਰ ਸਾਫ਼ ਕਰਕੇ ਉਹਨੂੰ ਉਸ ਸਾਈਡ ਪਾਇਆ ਜਾਊਗਾ, ਬੈਕ ਸਾਈਡ। ਉਦੋਂ ਫਿਰ ਇਸ ਪਾਣੀ ਨੂੰ ਖੇਤਾਂ ਵਗੈਰਾ ਦੇ ਵਿੱਚ ਯੂਜ਼ ਕੀਤਾ ਜਾਊਗਾ। ਮਤਲਬ ਕਿ ਜਿਹੜਾ ਇਹ ਪਾਣੀ ਆ, ਜਿਹੜਾ ਯੂਜ਼ ਪਾਣੀ ਆ, ਉਹਨੂੰ ਵੀ ਇਹ ਸਾਫ਼ ਸੁਥਰਾ ਕਰਕੇ, ਫਿਲਟਰ ਕਰਕੇ ਉਹਨੂੰ ਖੇਤਾਂ ਵਗੈਰਾ 'ਚ, ਫਸਲਾਂ 'ਚ, ਜਿਹੜੇ ਆ ਪੇੜ ਪੌਦੇ ਆ ਇਸ ਪਿੰਡ ਦੇ ਤੇ ਫਸਲਾਂ ਵਗੈਰਾ ਵਾਸਤੇ ਯੂਜ਼ ਕਰਦੇ ਆ। ਬਹੁਤ ਵਧੀਆ ਕੰਮ ਆ ਇਸ ਪਿੰਡ ਦਾ, ਤਾਂ ਕਿ ਪਾਣੀ ਦੀ ਜਿਹੜੀ ਬੇਅਬਦੀ ਨਾ ਹੋਵੇ ਜ਼ਿਆਦਾ ਤੋਂ ਜ਼ਿਆਦਾ। ਤੇ ਦਿਖਾਉਣਾ ਤੁਹਾਨੂੰ ਇਹ ਝੀਲ, ਉਵੇਂ ਹੀ ਵਿਚਾਲੇ ਇਹਨਾਂ ਨੇ ਟਾਪੂ ਬਣਾਇਆ ਹੋਇਆ ਵਾ, ਪੱਕਾ ਬਣਾਇਆ ਬਲਕਿ, ਤੇ ਉਹ ਡਾਇਨਾਸੌਰ ਵਗੈਰਾ ਵਿੱਚ ਖੜਾਇਆ ਪੱਥਰ ਦਾ, ਤੇ ਉਹ ਬੱਤਖਾਂ ਵਗੈਰਾ ਵੀ ਜਿਹੜੀਆਂ ਕੀ ਆ ਇਸ ਪਾਣੀ ਦੇ ਵਿੱਚ ਛੱਡੀਆਂ ਹੋਈਆਂ ਵਾ, ਤਾਂ ਕਿ ਦੂਰੋਂ ਦੂਰੋਂ ਇਸ ਪਿੰਡ ਨੂੰ ਦੇਖਣ ਵਾਸਤੇ ਲੋਕੀ ਆਉਂਦੇ ਨੇ। ਤੇ ਬਹੁਤ ਵਧੀਆ ਪਿੰਡ ਬਣਿਆ ਹੋਇਆ, ਦੇਖਣ ਤਾਂ ਆਉਣਾ ਹੀ ਆ ਜੀ। ਤੇ ਚਲੋ ਹੁਣ ਦਿਖਾਉਣਾ ਤੁਹਾਨੂੰ ਇਸ ਤਰ੍ਹਾਂ ਦੀ ਇੱਕ ਹੋਰ ਝੀਲ ਹੈ, ਤੁਸੀਂ ਇਸ ਕਰਕੇ ਵੀਡੀਓ ਨੂੰ ਸਕਿਪ ਨਾ ਕਰਿਓ, ਉਹ ਵੀ ਇਸੇ ਪਿੰਡ ਵਿੱਚ ਆ ਤੇ ਉੱਥੇ ਵੀ ਆਪਾਂ ਚੱਲਦੇ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਦੇਖ ਲਈਏ। ਉਹ ਸਾਹਮਣੇ ਟਾਪੂ ਬਣਿਆ ਹੋਇਆ ਵਾ, ਉੱਥੇ ਇੱਕ ਡਾਇਨਾਸੌਰ ਖੜਾ ਕੀਤਾ ਹੋਇਆ ਵਾ, ਵਿੱਚ ਪੱਥਰ ਦਾ ਬਣਾਇਆ, ਪਰ ਉਹ ਬੱਤਖਾਂ ਅਸਲੀ ਹੈ ਜਿਹੜੀਆਂ ਉੱਥੇ ਬੈਠੀਆਂ ਹੋਈਆਂ ਨੇ ਉਹ ਵੀ। ਤੇ ਇਸ ਤਰ੍ਹਾਂ ਫਿਰ ਇਹਦੇ ਆਸੇ-ਪਾਸੇ ਸੜਕ ਬਣਾਈ ਹੋਈ ਹੈ ਘੁੰਮਣ ਵਾਸਤੇ, ਗੇੜੇ ਵਗੈਰਾ ਸੈਰ ਵੀ ਕੀਤੀ ਜਾ ਸਕੇ। ਇਹੋ ਜਿਹੇ ਪ੍ਰੋਜੈਕਟ ਤੇ ਬਹੁਤ ਪੈਸਾ ਲੱਗ ਜਾਂਦਾ ਜੀ, ਤੇ ਇਸ ਪਿੰਡ ਵਾਲਿਆਂ ਨੇ ਮਿਲ ਕੇ ਜਿਹੜਾ ਇੰਨਾ ਕੀ ਉਪਰਾਲਾ ਕੀਤਾ, ਇਸ ਪਿੰਡ ਦੀ ਪੰਚਾਇਤ ਨੇ, ਸਰਪੰਚ ਨੇ। ਤੇ ਉਹ ਸਾਹਮਣੇ ਇੱਥੋਂ ਦੂਰੋਂ ਸ਼ਾਇਦ ਕੈਮਰੇ 'ਚ ਦਿਸਦਾ ਨਹੀਂ ਹੋਣਾ, ਕਿਸ਼ਤੀ ਵੀ ਇਹਦੇ ਵਿੱਚ ਖੜੀ ਹੋਈ। ਚਲੋ ਆਪਾਂ ਉਸ ਸਾਈਡ ਹੀ ਚੱਲ ਵੜਦੇ, ਤੁਹਾਨੂੰ ਦਿਖਾ ਦਿੰਨੇ ਨੇੜੇ ਕਰਕੇ। ਸਾਹਮਣੇ ਤੁਹਾਨੂੰ ਉਹ ਵੀ ਟਾਪੂ ਦਿਖ ਰਿਹਾ ਵਾ, ਉਹੀ ਆ ਉਹ ਜਿਹੜਾ ਵਿਚਾਲੇ ਡਾਇਨਾਸੌਰ ਖੜਾਇਆ ਹੋਇਆ ਵਾ ਇਹਨਾਂ ਨੇ, ਤੇ ਉਹ ਬੱਤਖਾਂ ਵਗੈਰਾ ਬਹੁਤ ਜ਼ਿਆਦਾ ਸ਼ੋਰ ਕਰੀ ਜਾਂਦੀਆਂ ਇੱਥੇ, ਬੱਤਖਾਂ ਹੈਗੀਆਂ ਉੱਥੇ। ਤੇ ਚੱਲਦੇ ਹਾਂ ਆਪਾਂ, ਕੋਈ ਨਹੀਂ, ਦੇਖਦੇ ਹਾਂ ਅੱਗੇ। ਬੈਕ ਸਾਈਡ ਤੁਹਾਨੂੰ ਦਿਖ ਰਿਹਾ ਤੁਹਾਨੂੰ, ਬਹੁਤ ਵਧੀਆ ਬਣਾਇਆ ਹੋਇਆ ਹੈ। ਇਸ ਤਰ੍ਹਾਂ ਦਾ ਇਹ ਰਸਤਾ, ਇੰਟਰਲੌਕ ਟਾਈਲ ਲੱਗੀ ਹੋਈ ਹੈ ਸਾਰੇ ਰਸਤੇ ਤੇ ਯਾਰ। ਦੇਖੋ, ਇੱਕ ਕਰੋ ਵਿਊ ਚੈੱਕ ਝੀਲ ਦਾ। ਬਹੁਤ ਸ਼ਾਂਤੀ ਮਹਿਸੂਸ ਹੋ ਰਹੀ ਹੈ ਇਸ ਜਗ੍ਹਾ ਤੇ ਖੜ ਕੇ। ਥੋੜੀ ਗਰਮੀ ਲੱਗ ਰਹੀ ਸੀ, ਹੁਣ ਦਰਖਤਾਂ ਦੀ ਛਾਵੇਂ ਆ ਗਏ ਹਾਂ ਤੇ ਐਂ ਲੱਗ ਰਿਹਾ ਬਹੁਤ ਜ਼ਿਆਦਾ ਵਧੀਆ।
ਆਹ ਰਸਤਾ ਚੈੱਕ ਕਰੋ ਜੀ, ਦੇਖੋ ਦੋਸਤੋ, ਇੰਨੀ ਉੱਪਰ ਤੱਕ ਦੀਵਾਰ ਜੀ ਬਣਾਈ ਹੈ ਤੇ ਇੱਦਾਂ ਦਾ ਰਸਤਾ ਬਣਾਇਆ ਇਹਨਾਂ ਨੇ ਇਸ ਝੀਲ ਦਾ। ਨਹੀਂ ਠੀਕ ਹੈ ਯਾਰ, ਬਹੁਤ ਵਧੀਆ ਸਿਸਟਮ ਹੈ, ਵਧੀਆ ਲੱਗੀ ਮੈਨੂੰ ਤਾਂ ਇਹ ਝੀਲ। ਹੁਣ ਆਪਾਂ ਦੂਸਰੀ ਝੀਲ ਤੇ ਚੱਲਦੇ ਹਾਂ ਤੇ ਉਹ ਵੀ ਦੇਖਦੇ ਹਾਂ ਉਹ ਕਿਸ ਤਰ੍ਹਾਂ ਦੀ ਬਣਾਈ ਹੋਈ ਆ। ਕਹਿੰਦੇ ਉਹ ਵੀ ਬਹੁਤ ਖੂਬਸੂਰਤ ਬਣਾਈ ਹੋਈ ਹੈ ਇਹਨਾਂ ਨੇ, ਪਿੰਡ ਵਾਲਿਆਂ ਨੇ। ਤੇ
ਆਹ ਪਿੰਡ ਦਾ ਬੱਸ ਸਟੈਂਡ ਆ ਜੀ, ਬਹੁਤ ਵਧੀਆ ਬਣਾਇਆ ਹੋਇਆ, ਬੈਠਣ ਨੂੰ ਜੁਗਾੜ ਵਗੈਰਾ ਬਹੁਤ ਅੰਦਰ, ਤੇ ਇਹਦੇ ਬੈਕ ਸਾਈਡ ਵੀ ਪਾਰਕ ਆ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਆਹ ਵਾ ਜੀ ਜਿਹੜੀ ਬੱਸ ਸਟੈਂਡ ਦੇ ਪਿੱਛੇ ਬਣੀ ਹੋਈ ਪਾਰਕ, ਉਹ ਸਾਹਮਣੇ ਬੱਸ ਸਟੈਂਡ ਆ ਤੇ ਪਿੱਛੇ ਪਾਰਕ ਬਣੀ ਹੋਈ ਆ। ਆਹ ਝੋਪੜੀ ਬਣੀ ਹੋਈ ਆ ਜੀ ਬੈਠਣ ਨੂੰ, ਤੇ ਕੁਰਸੀਆਂ ਲੱਗੀਆਂ, ਤੇ ਆਹ ਛੋਟੀ ਜਿਹੀ ਪਾਰਕ ਤਿਆਰ ਕੀਤੀ ਹੋਈ ਹੈ ਇਹਨਾਂ ਨੇ।
ਆਹ ਵੀ ਪਿੰਡ ਵਾਲਿਆਂ ਨੇ ਲਾਏ ਹੋਏ ਨੇ, ਖਾਲਸਾ ਰਾਜ ਦੇ ਮੋਢੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੋਰਡ ਲੱਗਿਆ ਹੋਇਆ। ਉਸ ਸਾਈਡ ਸ਼ਹੀਦ ਭਗਤ ਸਿੰਘ ਜੀ ਦਾ ਬੋਰਡ ਲੱਗਿਆ ਹੋਇਆ, ਇਸ ਸਾਈਡ ਵੀ ਬੋਰਡ ਲੱਗ। ਧੁੱਪ ਪੈ ਰਹੀ ਹੈ, ਲਿਖਿਆ ਮੈਂ ਗੁਰਮੁਖੀ ਦਾ ਬੋਰਡ ਲੱਗੇ ਹੋਏ ਆ। ਇਸ ਸਾਈਡ ਵੀ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਜਿਹੜਾ ਬੋਰਡ ਲੱਗਾ ਹੋਇਆ ਵਾ, ਔਰ ਇਸ ਸਾਈਡ ਵੀ ਲੱਗਿਆ ਹੋਇਆ ਵਾ। ਦੇਖੋ ਤੁਸੀਂ, ਸਾਡੇ ਸੁਪਨਿਆਂ ਦਾ ਘਰ ਰਣਸੀਕੇ ਕਲਾਂ। ਇਧਰ ਧੁੱਪ ਪੈ ਰਹੀ ਆ, ਦਿਖਦਾ ਨਹੀਂ ਹੁਣ ਤੁਹਾਨੂੰ। ਤੇ ਇਸ ਸਾਈਡ ਵੀ ਲੱਗਿਆ ਹੋਇਆ ਪਾਣੀ ਬਚਾਓ। ਇਸ ਤਰ੍ਹਾਂ ਦੇ ਜਿਹੜੇ ਇਸ ਪਿੰਡ ਨੇ ਬੋਰਡ ਵੀ ਲਾਏ ਹੋਏ ਆ, ਦੇਖੋ ਤੁਸੀਂ, ਦਿਖ ਰਿਹਾ ਇੱਥੇ ਪਾਣੀ ਬਚਾਓ, ਅੱਗੇ ਦਿਖ ਰਿਹਾ ਸਰਦਾਰ ਹਰੀ ਸਿੰਘ ਨਲੂਆ ਤੇ ਨਾਲ ਉਹ ਪਿੰਡ ਦੇ ਵਿਕਾਸ ਦਾ ਸਿਰਨਾਮਾ ਰਣਸੀਕੇ ਕਲਾਂ।
ਆਹ ਵਾ ਜੀ ਇਸ ਪਿੰਡ ਦੀ ਦੂਸਰੀ ਝੀਲ ਜਿਹੜੀ ਇਸ ਪਿੰਡ ਦੇ ਵਿੱਚ ਹੈ। ਉਹ ਜਿਹੜੀ ਤੁਹਾਨੂੰ ਦਿਖਾਈ ਸੀ ਉਹ ਪਿੰਡੋਂ ਥੋੜਾ ਸਾਈਡ ਤੇ ਤਿਆਰ ਕੀਤੀ ਸੀ ਇਹਨਾਂ ਨੇ। ਤੇ ਇਹ ਹੈ ਜੀ ਜੈਤੋ ਮੋਰਚੇ ਦੇ ਯੋਧੇ ਧੰਨਾ ਸਿੰਘ ਤੇ ਖੇਮ ਸਿੰਘ ਅਕਾਲੀ ਝੀਲ ਰਣਸੀਕੇ ਕਲਾਂ, ਇਹ ਦੋ ਯੋਧਿਆਂ ਦੇ ਨਾਮ ਤੇ ਬਣੀ ਹੋਈ ਹੈ। ਤੇ ਇਹ ਝੀਲ ਹੈ, ਇਹਦੇ ਅੰਦਰ ਵੀ ਚੱਲਦੇ ਆ। ਤੇ ਆਹ ਇਸ ਪਿੰਡ ਦੇ ਰੋਡ ਆ ਜਿਹੜੇ ਕਿ ਸੜਕਾਂ ਵਗੈਰਾ, ਤੇ ਆਹ ਨਾ ਬਣੀਆਂ ਹੋਈਆਂ ਵਾ, ਇੱਥੇ ਗਮਲੇ ਵਗੈਰਾ ਲੱਗੇ ਹੋਏ ਆ ਸਾਰੇ ਪਿੰਡ ਦੇ ਆਲੇ ਦੁਆਲੇ ਆ। ਇਹਨਾਂ ਨੇ ਬੂਟੇ ਲਾਏ ਬੜੇ ਸੋਹਣੇ ਰੰਗ ਬਰੰਗੇ ਆ, ਗਮਲੇ ਜੇ ਤਿਆਰ ਕੀਤੇ ਹੋਏ ਆ। ਤੇ ਉਹ ਮੈਂ ਜਿੱਧਰ ਦੀ ਲੰਘਿਆ ਨਾ, ਸਾਰੇ ਪਿੰਡ ਦੇ ਵਿੱਚ ਹੀ ਲੱਗੇ ਹੋਏ ਆ। ਚਲੋ ਹੁਣ ਆਪਾਂ ਚੱਲਦੇ ਆਂ, ਅੰਦਰ ਚੱਲਦੇ ਆਂ ਇਸ ਝੀਲ ਦੇ ਤੇ ਤੁਹਾਨੂੰ ਦਿਖਾਉਂਦੇ ਆਂ। ਇਸ ਤਰ੍ਹਾਂ ਦੀ ਇਸ ਝੀਲ ਦਾ ਜਿਹੜਾ ਵਿਊ ਹੈ, ਇਸ ਤਰ੍ਹਾਂ ਦਾ ਰਸਤਾ ਬਣਿਆ ਹੋਇਆ ਵਾ ਤੇ ਇਸ ਤਰ੍ਹਾਂ ਦਾ ਇਹ ਜਿਹੜੀ ਕਿ ਬਣੀ ਹੋਈ ਹੈ।
ਹਾਂਜੀ, ਤੇ ਇਹ ਹੈ ਇਸ ਪਿੰਡ ਦੀ ਦੂਸਰੀ ਝੀਲ, ਜਿਹੜੀ ਕਿ ਤੁਸੀਂ ਮੇਰੇ ਬੈਕ ਸਾਈਡ ਦੇਖ ਰਹੇ ਆ। ਆਸੇ-ਪਾਸੇ ਪਾਣੀ ਸੁੱਕਿਆ ਹੋਇਆ ਵਾ ਤੇ ਉਹ ਕੋਈ ਨਹੀਂ, ਇਹਨੂੰ ਯੂਜ਼ ਕਰਦੇ ਰਹਿੰਦੇ, ਪਾਣੀ ਸੁੱਕ ਵੀ ਜਾਂਦਾ ਇੱਥੇ। ਤੇ ਆਹ ਰੰਗ ਬਰੰਗੇ ਜਿਹੜੇ ਕਿ ਇਸ ਤਰ੍ਹਾਂ ਦੇ ਇਹਨਾਂ ਨੇ ਬਣਾਇਆ ਹੋਇਆ ਵਾ, ਸੜਕ ਵੀ ਬਣਾਈ, ਇੰਟਰਲੌਕ ਟਾਈਲ ਲੱਗੀ ਹੈ। ਤੇ ਆਹ ਰੰਗ ਬਰੰਗੇ ਜਿਹੇ ਗਮਲੇ ਜਿਹੇ ਜਿਹੜੇ ਥਮਲੇ ਜਿਹੇ ਬਣਾਏ ਇਹਨਾਂ ਨੇ, ਥੰਮ ਜਿਹੇ ਬੜੇ ਪਿਆਰੇ ਲੱਗਦੇ। ਇਸ ਤਰ੍ਹਾਂ ਦੀ ਇਹ ਝੀਲ ਆ, ਇਹ ਜ਼ਿਆਦਾ ਵੱਡੀ ਨਹੀਂ, ਇਹ ਛੋਟੀ ਆ। ਉਹ ਜਿਹੜੀ ਵੱਡੀ ਸੀਗੀ ਉੱਥੇ ਪਾਣੀ ਦੋ ਤਿੰਨ ਹਿੱਸਿਆਂ ਦੇ ਵਿੱਚ ਸੀਗਾ ਤੇ ਇੱਥੇ ਪਾਣੀ ਇੱਕ ਹੀ ਹਿੱਸੇ ਦੇ ਵਿੱਚ ਹੈ। ਤੇ ਇਸ ਤਰ੍ਹਾਂ ਦੀ ਇਸ ਝੀਲ ਦਾ ਕੁਛ ਵਿਊ ਨਜ਼ਰ ਆਉਂਦਾ। ਤੇ ਇਸ ਤਰ੍ਹਾਂ ਦਾ ਇਹ ਜਿਹੜਾ ਪਿੰਡ ਆ ਰਣਸੀਕੇ ਕਲਾਂ, ਇਸ ਤਰ੍ਹਾਂ ਦਾ ਦਿਖਦਾ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਤੇ ਆਹ ਦੇਖੋ ਤੁਸੀਂ, ਲਾਈਟਾਂ ਲੱਗੀਆਂ ਹੋਈਆਂ, ਲਾਈਟਾਂ ਵਗੈਰਾ ਬਹੁਤ ਵਧੀਆ ਲੱਗੀਆਂ ਹੋਈਆਂ ਵਾ ਇੱਥੇ। ਤੇ ਜਿੰਨੇ ਵੀ ਆ ਥਮਲੇ ਜਿਹੇ ਆ, ਕਾਫੀ ਲਾਈਟਾਂ ਲੱਗੀਆਂ ਹੋਈਆਂ ਵਾ। ਉਹ ਵੀ ਬੈਕ ਸਾਈਡ ਤੁਸੀਂ ਦੇਖ ਰਹੇ, ਇਸ ਸਾਈਡ ਵੀ ਲਾਈਟਾਂ ਲੱਗੀਆਂ ਹੋਈਆਂ। ਇਸ ਤਰ੍ਹਾਂ ਦਾ ਇਹ ਕੁਝ ਪਿੰਡ ਨਜ਼ਰ ਆ ਰਿਹਾ ਵਾ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤੇ ਅਸੀਂ ਇਹੀ ਕਹਿਣਾ ਵਾ, ਤੁਸੀਂ ਆ ਪਹਿਲਾਂ ਲਾਈਟਾਂ ਚੈੱਕ ਕਰ ਲਓ। ਇਸ ਸਾਈਡ ਵੀ ਲੱਗੀਆਂ, ਚਾਰੇ ਪਾਸੇ ਲੱਗੀਆਂ, ਆਲੇ ਦੁਆਲੇ ਲਾਈਟਾਂ ਇਹਦੇ ਲੱਗੀਆਂ ਹੋਈਆਂ ਵਾ, ਆਲੇ ਦੁਆਲੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ। ਬਹੁਤ ਵਧੀਆ ਖੂਬਸੂਰਤ ਤੇ ਸੋਹਣਾ ਪਿੰਡ ਹੈ। ਤੇ ਜੇ ਹਾਂਜੀ, ਇਹ ਸੀਗੀ ਅੱਜ ਦੀ ਵੀਡੀਓ ਪਿੰਡ ਰਣਸੀਕੇ ਕਲਾਂ ਦੀ, ਜ਼ਿਲ੍ਹੇ ਮੋਗੇ ਦਾ ਪਿੰਡ, ਮੇਰਾ ਜ਼ਿਲ੍ਹਾ ਵੀ ਮੋਗਾ ਹੀ ਆ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਬਿਲਕੁਲ ਵੀ ਭੁੱਲਿਓ। ਤੇ ਧੰਨਵਾਦ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤੇ ਕਮੈਂਟਾਂ 'ਚ ਦੱਸ ਦਿਆ ਕਰੋ ਵੀ ਬਾਈ ਜੀ ਵਿਲੇਜ ਟੂਰ ਕਰੋ, ਸਾਨੂੰ ਵਿਲੇਜ ਟੂਰ ਵਾਲੀ ਵੀਡੀਓ ਪਸੰਦ ਆ। ਧੰਨਵਾਦ, ਸ਼ੁਕਰੀਆ ਜੀ, ਮਿਹਰਬਾਨੀ।